ਮੇਲਿਆਂ ਦੇ ਬਾਦਸ਼ਾਹ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਦਾ ਨਵਾਂ ਨਕੋਰ ਸੋਲੋ ਗੀਤ ਤੂੰ ਮੇਰੀ ਦੀ ਸ਼ੂਟਿੰਗ ਫਗਵਾੜਾ ਦੇ ਸਥਾਨਕ ਰਿਜ਼ੋਰਟ ਵਿਖੇ ਹੋਈ। ਇਸ ਗੀਤ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਜੱਗਾ ਚੌਂਕੀਮਾਨ ਕੈਨੇਡਾ ਨੇ ਲਿਖਿਆ ਹੈ, ਜਦਕਿ ਸੰਗੀਤਕਾਰ ਹੈਰੀ ਬੀ ਬਟਾਲਾ ਅਤੇ ਵੀਡੀਓ ਡਾਇਰੈਕਟਰ ਅਸ਼ੋਕ ਖੁਰਾਨਾ ਸਨ। ਇਸ ਗੀਤ ਦੀ ਸ਼ੂਟਿੰਗ ਦੌਰਾਨ ਰਿਬਨ ਕੱਟਣ ਦੀ ਰਸਮ ਅਸ਼ੋਕ ਕਮਲ ਧਰਮਸ਼ੋਤ, ਦਰਸ਼ਨ ਧਰਮਸ਼ੋਤ ਅਤੇ ਆਪਣਾ ਢਾਬਾ ਦੇ ਮਾਲਕ ਰਜਿੰਦਰ ਘੇੜਾ ਨੇ ਕੀਤੀ। ਇਸ ਮੌਕੇ ਗਾਇਕ ਦਲਵਿੰਦਰ ਦਿਆਲਪੁਰੀ ਨੇ ਦੱਸਿਆ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਪੰਦਰਾਂ ਮਈ ਨੂੰ ਉਹ ਆਪਣੇ ਜਨਮ ਦਿਨ ਮੌਕੇ ਇਹ ਸੱਭਿਆਚਾਰਕ ਵੀਡੀਓ ਸੰਗੀਤ ਪ੍ਰੇਮੀਆਂ ਨੂੰ ਤੋਹਫੇ ਵਜੋਂ ਉਹਨਾਂ ਦੀ ਝੋਲੀ ਵਿੱਚ ਪਾਉਣਗੇ। ਅੰਤ ਵਿੱਚ ਉਹਨਾਂ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤੇ ਆਪਣਾ ਦਲਵਿੰਦਰ ਦਿਆਲਪੁਰੀ। ਅੱਜ ਇੱਕ ਬਹੁਤ ਵਧੀਆ ਤੇ ਵੱਡਾ ਗਾਣਾ, ਰੋਮਾਂਟਿਕ ਗੀਤ ਜਿਹੜਾ ਕਿ ਸ਼ੂਟ ਹੋ ਰਿਹਾ ਹੈ। ਪਿੰਡ ਹੈਗਾ ਆ ਰਾਵਲਪਿੰਡੀ, ਜਿਹੜਾ ਫਗਵਾੜੇ ਤੋਂ ਜਲੰਧਰ, ਸੌਰੀ, ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਤੇ ਹੈ ਆਪਣਾ ਢਾਬਾ। ਅਹ, ਸਾਡੇ ਘੇੜਾ ਸਾਹਿਬ, ਰਜਿੰਦਰ ਘੇੜਾ ਸਾਹਿਬ, ਉਹ ਉਹਨਾਂ ਦੀ ਸਰਪ੍ਰਸਤੀ ਹੇਠ ਜਿਹੜੇ ਅੱਜ ਦੇ ਮੁੱਖ ਮਹਿਮਾਨ ਤੇ ਅੱਜ ਦੇ ਚੀਫ ਗੈਸਟ ਹੈ ਅਸ਼ੋਕ ਕਮਲ ਜੀ, ਮੇਰੇ ਵੱਡੇ ਭਰਾ ਨੇ, ਤੇ ਉਹਨਾਂ ਦੇ ਨਾਲ ਦਰਸ਼ਨ ਲਾਲ ਜੀ ਜਿਹੜੇ ਉਹ ਵੀ ਮੇਰੇ ਵੱਡੇ ਭਰਾ ਨੇ। ਕੇਜੀ ਰਿਸੋਰਟ ਤੁਸੀਂ ਸੁਣਿਆ ਹੋਣਾ ਬਹੁਤ ਵੱਡਾ, ਉਹਦੇ ਓਨਰ ਨੇ। ਤੇ ਨਾਲ ਦੀ ਨਾਲ ਇਸ ਵੀਡੀਓ ਦੇ ਜਿਹੜੇ ਹੀਰੋ ਹੈ ਮੇਰੇ ਮਨਜੀਤ ਸਿੰਘ ਜੀ ਸੁਗਵਾਲ, ਰੂਹੀ ਬਤਰਾ ਜੀ ਹੀਰੋਇਨ ਹੈ, ਔਰ ਜਿਹੜੇ ਵਿਲਨ ਦਾ ਕਰੈਕਟਰ ਕਰ ਰਹੇ ਨੇ ਅ, ਮੰਨੇ ਪ੍ਰਮੰਨੇ ਔਰ ਸੀਨੀਅਰ ਆਰਟਿਸਟ ਮੇਰੇ ਭਰਾ ਅਸ਼ੋਕ ਪੁਰੀ ਸਾਹਿਬ, ਤੇ ਵੀਡੀਓ ਡਾਇਰੈਕਟਰ ਇਹਦੇ ਅਸ਼ੋਕ ਖੁਰਾਨਾ ਜੀ ਨੇ, ਤੇ ਨਾਲ ਨਾਲ ਮਿਊਜ਼ਿਕ ਡਾਇਰੈਕਟਰ ਨੇ ਹੈਰੀ ਬੀ ਨੇ। ਜੱਗਾ ਚੌਂਕੀਮਾਨ ਦਾ ਲਿਖਿਆ ਹੋਇਆ ਗੀਤ ਜਿਹਦੇ ਉੱਤੇ ਅੱਜ ਨਿਰਭਰ ਕਰੇਗਾ ਸੰਦੀਪ ਮੇਰਾ ਵੀਰ, ਉਹ ਤੇ ਵੀ ਨਿਰਭਰ ਕਰੇਗਾ, ਸੈਬੀ ਬੈਠਾ ਹੈ। ਇਹ ਸਾਰਿਆਂ ਦੀ ਇੱਕ ਵੱਡੀ ਟੀਮ ਹੈ। ਮੈਂ ਧੰਨਵਾਦ ਆਖਦਾ ਸਾਡੇ ਸਤਿਕਾਰਯੋਗ ਅਹ, ਕਮਲ ਭਾਜੀ ਜਿਹੜੇ ਧਰਮਕੋਟ ਨਗਰ ਤੋਂ ਨੇ, ਤੇ ਦਰਸ਼ਨ ਭਾਜੀ।